ਆਪਾਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੇਖਦੇ ਹਾਂ ਬਈ ਹੁਣ ਵਾਲੇ ਬੱਚਿਆਂ ਨੂੰ ਪਤਾ ਨਹੀਂ ਕੀ ਹੋਇਆ। ਜਦੋਂ ਮਾੜਾ ਕਿਸੇ ਨੂੰ ਮੋਟਰਸਾਈਕਲ ਨਾ ਲੈ ਕੇ ਦਿੱਤਾ ਜਾਂ ਕਿਸੇ ਨੂੰ ਮੋਬਾਈਲ ਨਾ ਲੈ ਕੇ ਦਿੱਤਾ, ਮੈਂ ਖੁਦਕਸ਼ੀ ਕਰ ਲੂੰਗਾ, ਮੈਂ ਜ਼ਹਿਰ ਪੀ ਕੇ ਮਰ ਜੂੰਗਾ, ਮੈਂ ਉਹ ਕਰ ਲੂੰਗਾ, ਮੈਂ ਫਾਹਾ ਲੈ ਲੂੰਗਾ। ਇਸ ਤਰ੍ਹਾਂ ਦੇ ਬਹੁਤ ਵੇਖਣ ਵਿੱਚ ਆਉਂਦਾ। ਮੈਂ ਇਵੇਂ ਕਹਿੰਦੀ ਹਾਂ ਬਈ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਕਹਿੰਦੇ ਆ ਨਾ ਵੀ ਮੈਂ ਐਂ ਕਰ ਲੂੰਗਾ, ਮੈਂ ਉਹ ਕਰ ਲੂੰਗਾ, ਉਹਨਾਂ ਨੂੰ ਇੱਕ ਵਾਰੀ ਇਹ ਕਹੋ ਵੀ ਤੁਸੀਂ ਨਾ ਹਸਪਤਾਲ ਦਾ ਗੇੜਾ ਦੇ ਕੇ ਆਓ। ਜਦੋਂ ਤੁਸੀਂ ਹਸਪਤਾਲ 'ਚ ਜਾਓਗੇ ਨਾ, ਸਾਨੂੰ ਪਤਾ ਲੱਗੂ ਵੀ ਕਿੰਨੇ ਕਰੋੜਾਂ ਰੁਪਈਆ ਲਾ ਲਾ ਕੇ ਲੋਕ ਆਪਦੀ ਜਾਨ ਬਚਾਉਣ ਖਾਤਰ ਹਸਪਤਾਲ ਦੇ ਵਿੱਚ ਭਖ ਰਹੇ ਆ, ਵੀ ਦਿਨ ਰਾਤ ਉੱਥੇ ਉਹਨਾਂ ਦੇ ਰਿਸ਼ਤੇਦਾਰ ਵੀ, ਉਹ ਆਪ ਵੀ, ਉਹ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਮਹਾਰਾਜ ਮੈਨੂੰ ਜ਼ਿੰਦਗੀ ਬਖਸ਼। ਇਸ ਕਰਕੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਐਵੇਂ ਨਹੀਂ ਕਰਨਾ ਚਾਹੀਦਾ। ਜੇ ਉਹ ਇੱਦੋਂ ਵੀ ਜ਼ਿਆਦਾ ਡਿਪਰੈਸ਼ਨ 'ਚ ਆ ਨਾ, ਤਾਂ ਫਿਰ ਸਿਵਿਆਂ ਦੇ ਵਿੱਚ ਜਾ ਵੜਨ, ਸਿਵਿਆਂ 'ਚ ਵੇਖ ਲੈਣ ਜਾ ਕੇ, ਵੇਖ ਕਿਵੇਂ ਉਸ ਉਹਨਾਂ ਦੀ ਰਾਖ ਕੰਨੀ ਵੇਖੋ, ਕਿਵੇਂ ਬੰਦੇ ਦੀ ਉਹ ਰਾਖ ਬਣ ਜਾਂਦੀ ਹੈ। ਜਿਹੜੇ ਮਾਂ ਪਿਓ ਨੇ ਤੁਹਾਨੂੰ ਪੱਚੀ ਸਾਲ ਪਾਲਿਆ ਪਲੋਸਿਆ, ਉਹ ਮਾਂ ਪਿਓ ਤੁਹਾਨੂੰ ਭੁੱਲ ਜਾਂਦਾ? ਜਦੋਂ ਤੁਸੀਂ ਕਿਸੇ ਲੜਕੀ ਨਾਲ ਆਖ ਦਿੰਦੇ ਅਸੀਂ ਉਹਦੇ ਨਾਲ ਵਿਆਹ ਕਰਾਉਣਾ, ਉਹ ਤਾਂ ਤੁਹਾਡਾ ਇੱਕ ਸਾਲ ਦਾ, ਦੋ ਸਾਲ ਦਾ ਪਿਆਰ ਹੁੰਦਾ, ਅਤੇ ਜਿਹੜਾ ਮਾਂ ਪਿਓ ਦਾ ਉਹਦਾ ਪੱਚੀ ਸਾਲ ਦਾ ਪਿਆਰ ਹੁੰਦਾ। ਉਹ ਤਾਂ ਇਹ ਗੱਲ ਆ, ਰਾਹ ਜਾਂਦੇ ਜਾਂਦੇ ਮਿਲੇ ਅਤੇ ਆਖਦੇ ਹੁੰਦੇ ਆ ਦਿਲਾਂ ਵਿੱਚ ਫੁੱਲ ਖਿਲੇ। ਇਹ ਗੱਲ ਗਲਤ ਹੈ। ਕਦੇ ਵੀ ਆਪਦੇ ਮਾਂ ਬਾਪ ਤੋਂ ਬਿਨਾਂ ਵਿਆਹ ਨਹੀਂ ਕਰਾਉਣਾ ਚਾਹੀਦਾ। ਨਾ ਮਰੋ, ਨਾ ਫਾਹੇ ਲਓ, ਨਾ ਕੁਛ ਕਰੋ। ਤੁਸੀਂ ਹਸਪਤਾਲ ਦਾ ਗੇੜਾ ਦਿਓ, ਬਾਕੀ ਤੁਸੀਂ ਸ਼ਮਸ਼ਾਨ ਘਾਟ ਜਾ ਕੇ ਵੇਖੋ, ਤੁਹਾਡਾ ਆਪੇ ਡਿਪਰੈਸ਼ਨ ਦੂਰ ਹੋ ਜੂਗੀ ਵੀ ਕਿਵੇਂ ਲੋਕ ਰਾਖ ਕੰਨੀ।